ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਵਿੱਚ ਸਵਾਗਤ ਹੈ। ਇਸ ਚੈਨਲ ਤੋਂ ਅਸੀਂ ਹਰ ਰੋਜ਼ ਤੁਹਾਡੇ ਨਾਲ ਵਧੀਆ ਵਧੀਆ ਵਿਚਾਰਾਂ ਸਾਂਝੀਆਂ ਕਰਦੇ ਹਾਂ, ਜੋ ਜੀਵਨ ਨਾਲ ਜੁੜੇ ਹੁੰਦੇ ਹਨ, ਜੋ ਸਾਨੂੰ ਸੋਚਣ ਤੇ ਮਜ਼ਬੂਤ ਕਰਦੇ ਹਨ। ਅੱਜ ਆਪਾਂ ਫੇਰ ਗੱਲ ਕਰਦੇ ਹਾਂ ਮਹਿਕ ਭੈਣ ਦੀ ਜਠਾਣੀ ਸ਼ਰਨ ਭੈਣ ਬਾਰੇ। ਉਹੀ ਸ਼ਰਨ ਭੈਣ ਜੋ ਆਪਣੇ ਸੁਭਾਅ ਤੇ ਸੁਲਝੇ ਹੋਏ ਸੁਭਾਅ ਲਈ ਜਾਣੇ ਜਾਂਦੇ ਹਨ। ਸ਼ਰਨ ਭੈਣ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਇੰਡੀਆ ਵਿੱਚ ਹਨ, ਉਹ ਆਪਣੇ ਪੇਕੇ ਪਰਿਵਾਰ ਦੇ ਨਾਲ ਰਹਿ ਰਹੇ ਹਨ। ਉਹਨਾਂ ਨੇ ਆਪਣੇ ਬਲੌਗ ਵਿੱਚ ਦੱਸਿਆ ਕਿ ਉਹ ਕਿਵੇਂ ਇੰਡੀਆ ਆਏ ਤੇ ਉਹ ਇਸ ਸਮੇਂ ਆਪਣੇ ਪਰਿਵਾਰ ਨਾਲ ਸਮਾਂ ਬਿਤਾ ਰਹੇ ਹਨ। ਇਹ ਗੱਲ ਹੈ ਕਿ ਸ਼ਰਨ ਭੈਣ ਦੇ ਦੋ ਪੁੱਤਰ ਹਨ, ਅੰਗਦ ਤੇ ਅਰਮਾਨ। ਅੰਗਦ ਵੱਡਾ ਹੈ ਤੇ ਅਰਮਾਨ ਛੋਟਾ। ਇਸ ਵਾਰ ਦੀਵਾਲੀ ਵੀ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਅਰਮਾਨ ਦੀ ਪਹਿਲੀ ਦੀਵਾਲੀ ਹੈ। ਸਵਾਲ ਇਹ ਉੱਠਦਾ ਹੈ ਕਿ ਅਰਮਾਨ ਦੀ ਪਹਿਲੀ ਦੀਵਾਲੀ ਆਖਰ ਮਨਾਈ ਕਿੱਥੇ ਜਾਵੇਗੀ, ਨਾਨਕੇ ਘਰ ਜਾਂ ਦਾਦਕੇ ਘਰ? ਜੇ ਦਾਦਕੇ ਘਰ ਸੋਚੀਏ ਤਾਂ ਮਾਂਗਟ ਪਰਿਵਾਰ ਲਈ ਇਹ ਮਾਣ ਦੀ ਗੱਲ ਹੋਵੇਗੀ। ਪੋਤੇ ਦੀ ਪਹਿਲੀ ਦੀਵਾਲੀ ਹਰ ਦਾਦੇ ਦਾਦੀ ਦਾ ਸੁਪਨਾ ਹੁੰਦਾ ਹੈ। ਉਹ ਚਾਹੁੰਦੇ ਨੇ ਕਿ ਉਹਨਾਂ ਦੇ ਘਰ ਦੀਆਂ ਰੌਸ਼ਨੀਆਂ ਉਹਨਾਂ ਦੇ ਪੋਤਿਆਂ ਦੇ ਨਾਮ ਤੇ ਚਮਕਣ। ਉਹਨਾਂ ਦੀਆਂ ਤਿਆਰੀਆਂ ਵੀ ਸ਼ਾਇਦ ਸ਼ੁਰੂ ਹੋ ਚੁੱਕੀਆਂ ਹੋਣ। ਪਰ ਜੇ ਦੂਜੇ ਪਾਸੇ ਦੇਖੀਏ, ਨਾਨਕਿਆਂ ਦਾ ਘਰ ਵੀ ਦੋਹਤੇ ਦੋਹਤੀਆਂ ਲਈ ਓਨਾ ਹੀ ਖਾਸ ਹੁੰਦਾ ਹੈ। ਉਹਨਾਂ ਕੋਲ ਹੋਰ ਕੋਈ ਛੋਟਾ ਬੱਚਾ ਨਹੀਂ, ਸਿਰਫ ਅੰਗਦ ਤੇ ਅਰਮਾਨ ਹੀ ਉਹਨਾਂ ਦੀਆਂ ਖੁਸ਼ੀਆਂ ਦਾ ਕੇਂਦਰ ਨੇ। ਨਾਨਕਿਆਂ ਨੂੰ ਵੀ ਚਾਅ ਹੋਵੇਗਾ ਕਿ ਅਰਮਾਨ ਦੀ ਪਹਿਲੀ ਦੀਵਾਲੀ ਉਹਨਾਂ ਦੇ ਘਰ ਮਨਾਈ ਜਾਵੇ, ਕਿਉਂਕਿ ਮਾਂ-ਪਿਓ ਲਈ ਦੋਹਤਾ ਦੋਹਤੀ ਵੀ ਓਨੇ ਹੀ ਦਿਲ ਦੇ ਨੇੜੇ ਹੁੰਦੇ ਹਨ। ਹੁਣ ਸ਼ਰਨ ਭੈਣ ਕਿਸੇ ਪਾਸੇ ਵੀ ਜਾਣ, ਦੋਵੇਂ ਪਰਿਵਾਰ ਉਹਨਾਂ ਲਈ ਪਿਆਰ ਨਾਲ ਭਰੇ ਹੋਏ ਹਨ। ਪਰ ਇਹ ਸਵਾਲ ਤਾਂ ਸੱਚਮੁੱਚ ਦਿਲਚਸਪ ਹੈ ਕਿ ਅਰਮਾਨ ਦੀ ਪਹਿਲੀ ਦੀਵਾਲੀ ਨਾਨਕਿਆਂ ਨਾਲ ਮਨਾਈ ਜਾਵੇਗੀ ਜਾਂ ਦਾਦਕਿਆਂ ਨਾਲ। ਸ਼ਰਨ ਭੈਣ ਬਹੁਤ ਹੀ ਸੁਲਝੀ ਹੋਈ ਕੁੜੀ ਨੇ। ਉਹ ਹਰ ਗੱਲ ਸੋਚ ਸਮਝ ਕੇ ਕਰਦੇ ਨੇ। ਇਹ ਆਪਣੇ ਸਹੁਰਿਆਂ ਨਾਲ ਵੀ ਮਿੱਠੇ ਰਿਸ਼ਤੇ ਰੱਖਦੇ ਨੇ ਤੇ ਆਪਣੇ ਮਾਪਿਆਂ ਨਾਲ ਵੀ ਡੂੰਘੀ ਅਟੈਚਮੈਂਟ ਰੱਖਦੇ ਨੇ। ਇਹੀ ਕਾਰਨ ਹੈ ਕਿ ਜਦੋਂ ਉਹ ਕਿਸੇ ਵੀ ਘਰ ਰਹਿੰਦੇ ਨੇ, ਉਹ ਉੱਥੇ ਦੀ ਖੁਸ਼ੀ ਦਾ ਹਿੱਸਾ ਬਣ ਜਾਂਦੇ ਨੇ। ਦਰਅਸਲ ਅਜਿਹਾ ਜੀਵਨ ਹੀ ਸੁੰਦਰ ਰੂਪ ਹੈ, ਕਦੇ ਨਾਨਕੇ ਕਦੇ ਦਾਦਕੇ, ਪਰ ਦੋਵੇਂ ਹੀ ਘਰ ਪਿਆਰ ਦਾ ਕੇਂਦਰ ਹੁੰਦੇ ਹਨ। ਪਰਿਵਾਰ ਵਿੱਚ ਏਕਤਾ, ਮਿਠਾਸ ਤੇ ਆਪਸੀ ਇੱਜ਼ਤ ਹੀ ਉਹ ਕੁੜੀਆਂ ਨੇ ਜੋ ਹਰ ਰਿਸ਼ਤੇ ਨੂੰ ਮਜ਼ਬੂਤ ਕਰਦੀਆਂ ਨੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਮਾਂਗਟ ਪਰਿਵਾਰ ਤੇ ਸ਼ਰਨ ਭੈਣ ਦਾ ਪੇਕਾ ਪਰਿਵਾਰ ਦੋਵੇਂ ਹੀ ਖੁਸ਼ੀਆਂ ਨਾਲ ਭਰਪੂਰ ਰਹਿਣ। ਅਰਮਾਨ ਦੀ ਪਹਿਲੀ ਦੀਵਾਲੀ ਜਿੱਥੇ ਵੀ ਮਨਾਈ ਜਾਵੇ, ਉੱਥੇ ਗੁਰੂ ਸਾਹਿਬ ਦੀ ਕਿਰਪਾ ਹੋਵੇ, ਚਾਨਣੇ ਹੋਣ, ਖੁਸ਼ੀਆਂ ਵਰਨ ਤੇ ਸਦਾ ਸੁੱਖ ਸ਼ਾਂਤੀ ਬਣੀ ਰਹੇ। ਹੁਣ ਅਸੀਂ ਉਡੀਕ ਕਰਦੇ ਹਾਂ ਸ਼ਰਨ ਭੈਣ ਦੇ ਅਗਲੇ ਬਲੌਗ ਦੀ, ਜਿਸ ਵਿੱਚ ਉਹ ਖੁਦ ਦੱਸਣਗੇ ਕਿ ਉਹਨਾਂ ਨੇ ਅੰਗਦ ਤੇ ਅਰਮਾਨ ਨਾਲ ਕਿੱਥੇ ਦੀ ਦੀਵਾਲੀ ਮਨਾਈ।
ਤੁਸੀਂ ਵੀ ਆਪਣਾ ਅਨੁਮਾਨ ਕਮੈਂਟ ਵਿੱਚ ਜ਼ਰੂਰ ਦੱਸੋ। ਤੁਹਾਡੇ ਵਿਚਾਰ ਵਿੱਚ ਸ਼ਰਨ ਭੈਣ ਦੀ ਪਹਿਲੀ ਦੀਵਾਲੀ ਨਾਨਕੇ ਘਰ ਮਨਾਉਣਗੇ ਜਾਂ ਦਾਦਕੇ ਘਰ? ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪੰਜਾਬੀ ਜੀਵਨ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰਨਾ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।